ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel padho panj aab ਦੇ ਉੱਪਰ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ PSTET ਦੇ ਨਾਲ ਸੰਬੰਧਿਤ ਅੱਜ ਵਾਲੀ ਕਲਾਸ ਜਿਹੜੀ ਹੈਗੀ ਉਹ ਮੋਸਟ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਸਾਰੀਆਂ ਹੀ ਪਿਛਲੇ ਪੇਪਰਾਂ ਦੇ ਵਿੱਚ ਆਉਣ ਵਾਲੀਆਂ ਕਵਿਤਾਵਾਂ ਨੂੰ ਕਵਰ ਕਰ ਦਿੱਤਾ ਹੈ। ਸੋ ਧਿਆਨ ਦੇ ਨਾਲ ਤੁਸੀਂ ਸਾਰਿਆਂ ਨੇ ਸੋਲਵ ਕਰਨਾ ਤੇ ਕਵਿਤਾ ਨੂੰ ਕਿਵੇਂ ਸੋਲਵ ਕਰਨਾ, ਸੋ ਅੱਜ ਦੀ ਕਲਾਸ ਦੇ ਵਿੱਚ ਅਸੀਂ ਸਿੱਖ ਲਵਾਂਗੇ। ਸੋ ਚੱਲਦੇ ਹਾਂ ਆਪਾਂ ਪ੍ਰਸ਼ਨ ਦੇ ਵੱਲ। ਸੋ ਜਦੋਂ ਵੀ ਅਸੀਂ ਕਵਿਤਾ ਨੂੰ ਸੋਲਵ ਕਰਾਂਗੇ ਤਾਂ ਸਭ ਤੋਂ ਪਹਿਲਾਂ ਅਸੀਂ ਪ੍ਰਸ਼ਨ ਨੂੰ ਪੜ੍ਹਾਂਗੇ। ਪ੍ਰਸ਼ਨ ਨੂੰ ਪੜ੍ਹਨ ਤੋਂ ਬਾਅਦ ਸਾਨੂੰ ਨਾਲ ਦੀ ਨਾਲ ਕਵਿਤਾ ਦਾ ਆਨਸਰ ਪਤਾ ਲੱਗ ਜਾਂਦਾ ਹੈ ਕਿ ਇਸ ਪ੍ਰਸ਼ਨ ਦਾ ਆਨਸਰ ਉੱਤਰ ਕੀ ਬਣੂਗਾ। ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਆਪਾਂ ਪ੍ਰਸ਼ਨਾਂ ਵੱਲ ਦੇਖਦੇ ਹਾਂ ਕਿ ਪ੍ਰਸ਼ਨ ਸਾਨੂੰ ਇਸ ਦੇ ਵਿੱਚ ਕਿਹੜੇ ਕਿਹੜੇ ਆਏ ਆ। ਸਭ ਤੋਂ ਪਹਿਲਾਂ ਪ੍ਰਸ਼ਨ ਪਹਿਲੇ ਤੇ ਜਾਵਾਂਗੇ। ਪਹਿਲਾ ਪ੍ਰਸ਼ਨ ਹੈ ਕਿ ਅਵਤਰੇ ਸ਼ਬਦ ਤੋਂ ਕੀ ਭਾਵ ਹੈ। ਇਹਦੇ ਵਿੱਚ ਚਾਰ ਆਪਸ਼ਨਾਂ ਦਿੱਤੀਆਂ ਹੋਈਆਂ: ਸੰਘਾਰ, ਅਵਤਾਰ ਧਾਰਿਆ ਹੋਣਾ, ਮਰ ਜਾਣਾ, ਨਾਸ਼ ਕਰਨਾ। ਸੋ ਇਹਨਾਂ ਚਾਰੇ ਆਪਸ਼ਨਾਂ ਨੂੰ ਅਸੀਂ ਪੜ੍ਹਨ ਤੋਂ ਬਾਅਦ ਅਸੀਂ ਕਵਿਤਾ ਦੇ ਸਟਾਰਟਿੰਗ ਦਾ ਜਿਹੜਾ ਕਹਿ ਸਕਦੇ ਹਾਂ ਲਾਈਨਾਂ ਨੇ ਉਹਨਾਂ ਨੂੰ ਦੇਖਾਂਗੇ, ਕਿਉਂਕਿ ਪਹਿਲਾ ਪ੍ਰਸ਼ਨ ਸਟਾਰਟਿੰਗ ਦੇ ਵਿੱਚ ਹੀ ਪਿਆ ਹੋਊਗਾ। ਪ੍ਰਭ ਜੀ ਵਾਰ-ਵਾਰ ਅਵਤਰੇ, ਹਰਨਾਕਸ਼ ਨਹੀਂ ਮਰੇ। ਸੋ ਇੱਥੋਂ ਇਹ ਸਾਨੂੰ ਪਤਾ ਲੱਗ ਰਿਹਾ ਕਿ ਵਾਰ-ਵਾਰ ਕਿਸੇ ਨੇ ਅਵਤਾਰ ਧਾਰਿਆ, ਤਾਂ ਇੱਥੋਂ ਅਸੀਂ ਇਸ ਸਵਾਲ ਦਾ ਸਹੀ ਆਨਸਰ ਲਗਾ ਸਕਦੇ ਹਾਂ ਕਿ ਅਵਤਾਰ ਧਾਰਿਆ, ਬੀ ਆਪਸ਼ਨ ਬਿਲਕੁਲ ਸਹੀ ਜਵਾਬ ਹੋਵੇਗਾ। ਸੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਕਾਵਿ ਸਤਰਾਂ ਅਨੁਸਾਰ ਸਵੇਰੇ ਦਾ ਪ੍ਰਹਿਲਾਦ ਸ਼ਾਮ ਨੂੰ ਕੀ ਬਣ ਜਾਂਦਾ? ਸੋ ਇਹ ਵੀ ਅਸੀਂ ਉੱਥੇ ਜਾਵਾਂਗੇ। ਸੋ ਕਹਿਣ ਦਾ ਭਾਵ ਇਹ ਹੈ ਕਿ ਚਾਹੇ ਤੁਸੀਂ ਇਸ ਕਵਿਤਾ ਨੂੰ ਹੱਲ ਕੀਤਾ ਹੋਇਆ ਪਹਿਲਾਂ ਤੋਂ, ਪਰ ਜੇਕਰ ਬਿਲਕੁਲ ਨਵੀਂ ਕਵਿਤਾ ਆ ਰਹੀ ਹੈ ਤਾਂ ਉਸ ਦੇ ਲਈ ਵੀ ਇਹ ਟ੍ਰਿਕ ਜਿਹੜੀ ਹੈਗੀ ਹੈ ਸਫਲ ਕਾਰਗਰ ਹੁੰਦੀ ਹੈ, ਕਿਉਂਕਿ ਅਸੀਂ ਪਹਿਲਾਂ ਪ੍ਰਸ਼ਨ ਪੜ੍ਹਾਂਗੇ, ਫਿਰ ਉਸ ਪ੍ਰਸ਼ਨ ਨੂੰ ਪੜ੍ਹਨ ਸਾਰ ਹੀ ਜੇ ਪਹਿਲਾ ਪ੍ਰਸ਼ਨ ਹੈ ਤਾਂ ਉਹਦੀਆਂ ਜਿਹੜੀਆਂ ਉੱਤਰ ਨੇ ਪਹਿਲੀਆਂ ਦੋ ਜਾਂ ਤਿੰਨ ਲਾਈਨਾਂ ਦੇ ਵਿੱਚ ਹੋਊਗਾ, ਦੂਸਰਾ ਤਾਂ ਅਗਲੀਆਂ ਦੇ ਵਿੱਚ ਹੋਊਗਾ, ਤਾਂ ਲਾਈਨੋਂ ਵਾਰ ਸਾਨੂੰ ਜਿਹੜੇ ਪ੍ਰਸ਼ਨ ਨੇ ਉਹ ਦੇਖਣ ਨੂੰ ਮਿਲ ਸਕਦੇ ਆ। ਸੋ ਸਾਨੂੰ ਹੁਣ ਇਸ ਪ੍ਰਸ਼ਨ ਦਾ ਅਸੀਂ ਹੱਲ ਕਰਨਾ ਹੈ। ਸੋ ਅਸੀਂ ਇਸੇ ਤਰੀਕੇ ਦੇ ਨਾਲ ਅਸੀਂ ਪ੍ਰਸ਼ਨ ਨੂੰ ਦੇਖਾਂਗੇ ਤੇ ਹੱਲ ਕਰ ਦਾਂਗੇ। ਤੇ ਇੱਥੇ ਕਾਵਿ ਸਤਰਾਂ ਅਨੁਸਾਰ ਸਵੇਰੇ ਦਾ ਪ੍ਰਹਿਲਾਦ ਸ਼ਾਮ ਨੂੰ ਕੀ ਬਣ ਜਾਂਦਾ ਹੈ? ਸ਼ਾਮ ਨੂੰ ਬਣ ਜਾਂਦਾ ਹੈ ਹਰਨਾਕਸ਼, ਤੇ ਡੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਅਗਲੇ ਪ੍ਰਸ਼ਨ ਦੇ, ਸਰਗੀ ਦਿਨ ਦੇ ਕਿਹੜੇ ਸਮੇਂ ਨੂੰ ਕਿਹਾ ਜਾਂਦਾ ਹੈ? ਸਰਗੀ ਸਵੇਰ ਦਾ, ਸ਼ਾਮ ਦਾ, ਰਾਤ ਦਾ ਜਾਂ ਦੁਪਹਿਰ ਦਾ। ਸੋ ਇਹ ਆਪਸ਼ਨ ਇੱਥੇ ਬਿਲਕੁਲ ਸਹੀ ਹੈ, ਸਵੇਰ ਦਾ। ਹੰਝੂ ਕਿਸ ਗੱਲ ਦਾ ਪ੍ਰਤੀਕ ਹਨ? ਹੁਣ ਤੁਸੀਂ ਇਸ ਪ੍ਰਸ਼ਨ ਨੂੰ ਪਹਿਲਾਂ ਪੜ੍ਹਿਆ, ਕਵਿਤਾ ਅਸੀਂ ਸਾਰੀ ਪਹਿਲਾਂ ਪੜ੍ਹ ਕੇ ਸਮਾਂ ਬਰਬਾਦ ਨਹੀਂ ਕਰਨਾ। ਅਸੀਂ ਕਵਿਤਾ ਸਾਰੀ ਨਹੀਂ ਪੜ੍ਹਾਂਗੇ, ਅਸੀਂ ਪ੍ਰਸ਼ਨ ਪੜ੍ਹਾਂਗੇ, ਪ੍ਰਸ਼ਨ ਨੂੰ ਪੜ੍ਹਨ ਤੋਂ ਬਾਅਦ ਅਸੀਂ ਕਵਿਤਾ ਦੇ ਵੱਲ ਜਾਵਾਂਗੇ। ਸੋ ਇਸ ਦੇ ਵਿੱਚ ਸਾਨੂੰ ਨਵੇਂ ਬ੍ਰਹਮ ਨੂੰ ਨਵੀਂ ਕਲਪਨਾ ਨਹੀਂ, ਬੰਦਨਾ ਕਰੇ ਹਰਨਾਕਸ਼ ਨਹੀਂ ਮਰੇ। ਸੋ ਅੱਗੇ ਜਾਵਾਂਗੇ। ਸਰਗੀ ਦਾ ਪ੍ਰਹਿਲਾਦ ਸੰਝ ਨੂੰ ਹਰਨਾਕਸ਼ ਬਣ ਜਾਵੇ, ਸੰਝ ਨਜ਼ਰ ਨੂੰ ਰੂਪ ਫਜਰ ਦਾ ਜੁਗ ਮੈਲਾ ਦਿਸ ਜਾਵੇ, ਆਪਣਾ ਹੀ ਸਾਹ ਆਪਣੇ ਹੀ ਰਾਹ ਦੀ ਮਲ ਨਾ ਹਾਈ।
ਆਪਣਾ ਹੀ ਸਾਹ ਆਪਣੇ ਹੀ ਰਾਹ ਦੀ ਮੂਲ ਨਾ ਹਾਮੀ ਭਰੇ, ਹਰਨਾਕਸ਼ ਨਹੀਂ ਮਰੇ। ਸੋ ਸਿੱਧਾ ਜਿਹਾ ਹਿਸਾਬ ਹੈ ਕਿ ਹੰਝੂ ਇੱਥੇ ਕਿਹੜੀ ਗੱਲ ਦਾ ਪ੍ਰਤੀਕ ਹੋਣਗੇ? ਦੁੱਖ ਦੇ ਹੀ ਹੋਣਗੇ, ਖੁਸ਼ੀ ਦੇ ਤਾਂ ਹੋਣਗੇ ਨਹੀਂ। ਸੋ ਇਹ ਆਪਸ਼ਨ ਬਿਲਕੁਲ ਸਹੀ ਹੈ। ਹਰਨਾਕਸ਼ ਤੇ ਪ੍ਰਹਿਲਾਦ ਦਾ ਆਪਸ ਵਿੱਚ ਰਿਸ਼ਤਾ ਕੀ ਸੀ? ਸੋ ਇਹਨਾਂ ਦਾ ਆਪਸ ਵਿੱਚ ਰਿਸ਼ਤਾ ਹੈ ਪਿਓ ਪੁੱਤਰ ਦਾ। ਸੋ ਇਹ ਗੱਲ ਧਿਆਨ ਵਿੱਚ ਰੱਖਿਓ, ਬੀ ਆਪਸ਼ਨ ਬਿਲਕੁਲ ਸਹੀ ਹੈ। ਅਕੋਰਡਿੰਗ ਟੂ ਪੋਇਮ ਦੇ ਅਨੁਸਾਰ ਹੀ ਅਸੀਂ ਜਿਹੜੇ ਪ੍ਰਸ਼ਨ ਨੇ ਉਹਨਾਂ ਦੇ ਆਨਸਰ ਦੇਣੇ ਆ, ਆਪਦੇ ਕੋਲੋਂ ਕੋਈ ਵੀ ਪ੍ਰਸ਼ਨ ਦਾ ਉੱਤਰ ਸੋਚਣਾ ਨਹੀਂ ਆ। ਇਹਨਾਂ ਕਾਵਿ ਸਤਰਾਂ ਵਿੱਚ ਮਰੇ ਸ਼ਬਦ ਕਿੰਨੀ ਵਾਰ ਪ੍ਰਯੋਗ ਹੋਇਆ? ਸੋ ਕਵਿਤਾ ਦੇ ਵੱਲ ਫਿਰ ਤੁਸੀਂ ਜਾ ਸਕਦੇ ਹੋ ਵਾਪਸ, ਪਰ ਪੜ੍ਹਨ ਤੋਂ ਬਾਅਦ ਤੁਸੀਂ ਉਹਨਾਂ ਸ਼ਬਦਾਂ ਨੂੰ ਅੰਡਰਲਾਈਨ ਕਰੋਗੇ ਜਿਹੜੇ ਵਾਰ-ਵਾਰ ਰਿਪੀਟ ਹੋਏ ਆ। ਇੱਕੋ ਸ਼ਬਦ ਵਾਰ-ਵਾਰ ਰਿਪੀਟ ਹੋਇਆ ਤਾਂ ਚਾਰ ਵਾਰ ਹੋਇਆ। ਸੀ ਆਪਸ਼ਨ ਇੱਥੇ ਬਿਲਕੁਲ ਸਹੀ ਹੈ। ਮੈਂ ਇੱਥੇ ਤੁਹਾਡਾ ਸਮਾਂ ਬਰਬਾਦ ਨਹੀਂ ਕਰਨਾ ਚਾਹਾਂਗੀ ਕਿਉਂਕਿ ਕਵਿਤਾਵਾਂ ਤੁਸੀਂ ਆਲਮੋਸਟ ਸਾਰੀਆਂ ਕਰੀਏ ਹੋਣੀਆਂ। ਅਸੀਂ ਇੱਥੇ ਟ੍ਰਿਕ ਸਮਝਣੀ ਹੈ ਕਿ ਕਵਿਤਾ ਨੂੰ ਹੱਲ ਕਿਵੇਂ ਕਰਨਾ। ਸੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅੱਗੇ ਤੁਹਾਨੂੰ ਪਤਾ ਹੈ ਕਿ ਸਾਡੀ ਐਪ ਜਿਹੜੀ ਹੈਗੀ ਹੈ Play Store ਤੇ ਬਣ ਚੁੱਕੀ ਹੈ, padho panj aab। ਤੁਸੀਂ ਇਸ ਨੂੰ ਡਾਊਨਲੋਡ ਕਰ ਸਕਦੇ ਹੋ ਤੇ ਇਸ ਦੇ ਵਿੱਚ master cadre Punjabi, lecturer cadre Punjabi syllabus batch, test batch Punjabi ਦੇ ਨਾਲ ਰਿਲੇਟਡ, ਇਸ ਤੋਂ ਬਿਨਾਂ ਕੁਆਲੀਫਾਈ ਪੇਪਰ ਏ ਦੀ ਤਿਆਰੀ ਕਰ ਰਹੇ ਹੋ ਤਾਂ ਉਸ ਦੇ ਨਾਲ ਸੰਬੰਧਿਤ ਵੀ ਤੁਹਾਨੂੰ ਬੈਚ, ਸਿਲੇਬਸ ਬੈਚ ਮਿਲ ਸਕਦਾ ਹੈ। ਸੋ ਉਮੀਦ ਹੈ ਕਿ ਤੁਹਾਨੂੰ ਇੱਥੇ ਜਿਹੜੀ ਹੈਗੀ ਹੈ ਐਪ ਦੇ ਵਿੱਚ ਪੂਰੀ ਸਹਾਇਤਾ ਮਿਲੂਗੀ ਸਾਡੇ ਵੱਲੋਂ ਜਿੰਨੇ ਵੀ ਬੈਚ ਚਲਾਏ ਜਾ ਰਹੇ ਆ। ਸੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਭਾਈ। ਇਹਨਾਂ ਵਿੱਚ ਇਹਨਾਂ ਕਾਵਿ ਸਤਰਾਂ ਦਾ ਕਵੀ ਕੌਣ ਹੈ? ਜੋ ਸਾਡੇ ਕੋਲੇ ਕਾਵਿ ਸਤਰਾਂ ਨੇ, ਹਰਨਾਕਸ਼ ਨਹੀਂ ਮਰੇ, ਤਾਂ ਇਹਨਾਂ ਕਾਵਿ ਸਤਰਾਂ ਦਾ ਕਵੀ ਭਾਈ ਵੀਰ ਸਿੰਘ ਦੀ ਕਵਿਤਾ ਜਿਹੜੀ ਹੈਗੀ ਉਹ ਆਪਾਂ ਕਰ ਚੁੱਕੇ ਹਾਂ ਆਲਰੇਡੀ, ਪ੍ਰੋਫੈਸਰ ਪੂਰਨ ਸਿੰਘ ਦੀ ਵੀ ਕਰ ਚੁੱਕੇ ਹਾਂ, ਅੰਮ੍ਰਿਤਾ ਪ੍ਰੀਤਮ ਦੀ ਵੀ ਕਰ ਚੁੱਕੇ ਹਾਂ। ਇਹ ਡਾਕਟਰ ਹਰਭਜਨ ਸਿੰਘ ਦੀ ਹੈ। ਡੀ ਆਪਸ਼ਨ ਬਿਲਕੁਲ ਸਹੀ ਹੈ। ਹੁਣ ਅਗਲਾ ਕਵਿਤਾ ਸਾਡੇ ਕੋਲੇ ਅਮਨ ਦਾ ਇਹ ਅਹਿਦਨਾਮਾ। ਆਓ ਦੁਨੀਆ ਵਾਲਿਓ ਦਸਤਕ ਕਰੋ, ਕਾਗਜ਼ ਹੈ ਇਹ ਤਕਦੀਰ ਦਾ ਤੇ ਇਲਮ ਹੈ ਤਦਬੀਰ ਦੀ। ਹੁਣ ਇਹਨਾਂ ਕਾਵਿ ਸਤਰਾਂ ਨੂੰ ਅਸੀਂ ਪਹਿਲਾਂ ਸਾਰੀਆਂ ਨੂੰ ਨਹੀਂ ਪੜਾਂਗੇ, ਅਸੀਂ ਪਹਿਲਾਂ ਇੱਕ ਪ੍ਰਸ਼ਨ ਨੂੰ ਪੜਾਂਗੇ। ਪ੍ਰਸ਼ਨ ਨੂੰ ਪੜ੍ਹਨ ਤੋਂ ਬਾਅਦ ਅਸੀਂ ਕਵਿਤਾ ਦੇ ਵਿੱਚ ਆਏ ਉਹਨਾਂ ਸ਼ਬਦਾਂ ਦੇ ਆਧਾਰ ਤੇ, ਵਾਕਾਂ ਦੇ ਆਧਾਰ ਤੇ, ਕਾਵਿਕ ਤੁਕਾਂ ਦੇ ਆਧਾਰ ਤੇ ਉਸ ਪ੍ਰਸ਼ਨ ਦਾ ਹੱਲ ਕਰਾਂਗੇ। ਇਸ ਕਵਿਤਾ ਵਿੱਚ ਸੁਨੇਹਾ ਦਿੱਤਾ ਕਿਸ ਚੀਜ਼ ਦਾ ਗਿਆ? ਸੋ ਸ਼ੁਰੂ ਦੇ ਵਿੱਚ ਹੀ ਸੁਨੇਹਾ ਦਿੱਤਾ ਅਮਨ ਦਾ। ਸੋ ਇੱਥੇ ਬਿਲਕੁਲ ਬੀ ਆਪਸ਼ਨ ਹੈ, ਠੀਕ ਹੈ। ਇਹ ਆਪਣੇ ਕੋਲੇ ਦੇਖੋ ਪਹਿਲਾ ਪ੍ਰਸ਼ਨ ਜਿਹੜਾ ਪਹਿਲਾ ਪ੍ਰਸ਼ਨ ਆਵੇਗਾ ਉਸ ਦਾ ਉੱਤਰ ਜੇ ਸਾਨੂੰ ਮਿਲੂਗਾ ਤਾਂ ਪਹਿਲੀਆਂ ਦੋ ਤਿੰਨ ਲਾਈਨਾਂ ਦੇ ਵਿੱਚ ਹੀ ਮਿਲ ਜਾਏਗਾ ਜਾਂ ਬਿਲਕੁਲ ਸ਼ੁਰੂਆਤ ਦੇ ਵਿੱਚ ਹੀ ਪਿਆ ਹੁੰਦਾ। ਚਲੋ ਜੀ, ਦੁਨੀਆ ਵਾਲਿਆਂ ਨੂੰ ਕਿਸ ਅਹਿਦਨਾਮੇ ਦੇ ਉੱਤੇ ਦਸਤਕ ਕਰਨ ਲਈ ਕਿਹਾ ਗਿਆ ਹੈ? ਨਫ਼ਰਤ ਦੇ, ਅਮਨਤ ਦੇ, ਅਮਨ ਦੇ, ਦੇਸ਼ ਭਗਤੀ ਦੇ, ਭ੍ਰਿਸ਼ਟਾਚਾਰ ਦੇ। ਤੇ ਵਾਰ-ਵਾਰ ਕਵਿਤਾ ਦੇ ਵਿੱਚ ਅਮਨ ਦੀ ਤਾਂ ਗੱਲ ਹੋਈ ਹੈ। ਸਭ ਤੋਂ ਪਹਿਲਾਂ ਜੇ ਅਸੀਂ ਕਵਿਤਾ ਦਾ ਵਿਸ਼ਾ ਹੀ ਦੇਖੀਏ ਉਹੀ ਅਮਨ ਹੈ। ਸੋ ਇਸ ਆਧਾਰ ਤੇ ਇਹ ਤਾਂ ਸਾਨੂੰ ਆਸਾਨੀ ਦੇ ਨਾਲ ਹੀ ਉੱਤਰ ਪਤਾ ਹੋਣਾ ਚਾਹੀਦਾ ਕਿ ਬੀ ਆਪਸ਼ਨ ਇੱਥੇ ਰਾਈਟ ਹੈ। ਓਕੇ, ਸੋ ਅਗਲੇ ਸਵਾਲ ਤੇ ਚੱਲਦੇ ਹਾਂ।
ਕਲਮ ਦੇ ਵਿੱਚ ਅਮਨ ਦੀ ਸਿਆਹੀ ਭਰੋ ਕਾਵਿ ਉਕਤੀ ਰਾਹੀਂ ਕਿਹਨਾਂ ਨੂੰ ਅਮਨ ਦੀ ਸਿਆਹੀ ਭਰਨ ਦੇ ਲਈ ਕਿਹਾ ਗਿਆ? ਹੁਣ ਦੇਖੋ, ਸਿੱਧਾ ਜਿਹਾ ਹਿਸਾਬ ਹੈ ਕਿ ਕਲਮ ਦੇ ਵਿੱਚ ਅਮਨ ਦੀ ਸਿਆਹੀ ਕੌਣ ਭਰੂਗਾ? ਲੇਖਕ ਹੀ ਭਰਨਗੇ, ਆਮ ਲੋਕ ਥੋੜ੍ਹੀ ਨਾ ਭਰਨਗੇ, ਰਾਜਨੀਤੀਵਾਨ ਥੋੜ੍ਹੀ ਨਾ ਭਰਨਗੇ। ਸੋ ਇੱਥੇ ਬਿਲਕੁਲ ਸਹੀ ਜਵਾਬ ਹੋਊਗਾ ਸੀ ਆਪਸ਼ਨ, ਜਿਹੜੇ ਲਿਖਾਰੀ ਹੈ ਉਹੀ ਅਮਨ ਦੀ ਸਿਆਹੀ ਭਰ ਸਕਦੇ ਹੈ। ਸੋ ਇੱਥੇ ਸੀ ਆਪਸ਼ਨ ਸਹੀ ਬਣ ਜੂਗੀ। ਕਿਸ ਚੀਜ਼ ਨੂੰ ਠੋਕਰ ਨਹੀਂ ਲੱਗਣੀ ਚਾਹੀਦੀ? ਇਲਮ ਅਤੇ ਕਲਮ ਨੂੰ, ਦੇਸ਼ ਨੂੰ, ਲੋਕਾਂ ਨੂੰ, ਨੇਤਾਵਾਂ ਨੂੰ। ਵਾਰ-ਵਾਰ ਕਵਿਤਾ ਦੇ ਵਿੱਚ ਕਿਸ ਚੀਜ਼ ਦੀ ਗੱਲ ਹੁੰਦੀ ਹੈ, ਚਾਹੇ ਤੁਸੀਂ ਇੱਕ ਵਾਰੀ ਦੇਖ ਵੀ ਸਕਦੇ ਹੋ, ਠੀਕ ਹੈ। ਸੋ ਇਸ ਕਵਿਤਾ ਨੂੰ ਅਸੀਂ ਦੇਖ ਵੀ ਸਕਦੇ ਹਾਂ ਕਿ ਨਫ਼ਰਤ ਦੀ ਕਾਲੀ ਰਾਤ ਹੈ, ਨਫ਼ਰਤ ਦੀ ਕਾਲੀ ਬਾਤ ਹੈ, ਠੋਕਰ ਨਾ ਲੱਗੇ ਇਲਮ ਨੂੰ, ਠੋਕਰ ਨਾ ਲੱਗੇ ਕਲਮ ਨੂੰ। ਸੋ ਚੌਥੀ ਜਾਂ ਤੀਜੀ ਸਤਰ ਦੇ ਵਿੱਚ ਹੀ ਸਾਨੂੰ ਅਗਲੇ ਸਵਾਲ ਦਾ ਜਵਾਬ ਵੀ ਦੇਖਣ ਨੂੰ ਮਿਲ ਰਿਹਾ। ਸੋ ਇੱਥੇ ਸਾਨੂੰ ਅੰਦਾਜ਼ਾ ਹੋ ਜਾਂਦਾ ਹੈ ਕਿ ਲਾਈਨੋਂ ਵਾਰ ਕਵਿਤਾ ਦੇ ਪ੍ਰਸ਼ਨ ਦੇ ਉੱਤਰ ਜਿਹੜੇ ਨੇ ਉਹ ਪਏ ਹੁੰਦੇ ਆ ਕਾਵਿ ਸਤਰਾਂ ਦੇ ਵਿੱਚ। ਸੋ ਇੱਥੇ ਇਹ ਆਪਸ਼ਨ ਬਿਲਕੁਲ ਸਹੀ ਹੈ। ਅਹਿਦਨਾਮਾ ਦਾ ਅਰਥ ਕੀ ਹੈ? ਨਾਮੇ ਦਾ ਸ਼ਬਦ ਜਦੋਂ ਵੀ ਕਿਸੇ ਸ਼ਬਦ ਦੇ ਮਗਰ, ਜਿਵੇਂ ਜੰਗਨਾਮਾ, ਜ਼ਫਰਨਾਮਾ, ਕਿਸੇ ਸ਼ਬਦ ਦੇ ਮਗਰ ਨਾਮਾ ਸ਼ਬਦ ਆਉਂਦਾ ਹੈ ਤੇ ਨਾਮੇ ਦਾ ਅਰਥ ਹੀ ਕੀ ਹੁੰਦਾ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ। ਪੱਤਰ, ਸੋ ਪੱਤਰ ਇਸ ਦਾ ਅਰਥ ਹੈ, ਇਸ ਆਧਾਰ ਤੇ ਸਾਡੇ ਕੋਲੇ ਸੀ ਆਪਸ਼ਨ ਹੀ ਸਹੀ ਪਈ ਹੈ। ਸੋ ਪ੍ਰਤਿਗਿਆ ਪੱਤਰ। ਕਲਮ ਤੋਂ ਕੀ ਭਾਵ ਹੈ? ਦੇਸ਼, ਲੋਕ, ਰਾਸ਼ਟਰ, ਲੇਖਕ। ਕਲਮ ਤੋਂ ਇੱਥੇ ਕਿਹੜੀ ਗੱਲ ਦੀ ਮਤਲਬ ਲਿਆ ਗਿਆ? ਚਾਹੇ ਤੁਸੀਂ ਇੱਕ ਵਾਰੀ ਕਵਿਤਾ ਨੂੰ ਵੇਖ ਵੀ ਸਕਦੇ ਹੋ, ਪੇਪਰ ਦੇ ਵਿੱਚ ਜੇਕਰ ਇਹ ਕਵਿਤਾ ਨਾ ਆਵੇ ਤਾਂ ਵੀ, ਜੇਕਰ ਹੋਰ ਕਵਿਤਾ ਆ ਰਹੀ ਹੈ ਤਾਂ ਵੀ ਅਸੀਂ ਦੇਖ ਸਕਦੇ ਹਾਂ। ਦਿਲ ਦਾ ਚਿਰਾਗ ਬਾਲ ਕੇ ਸਾਵੇਂ ਧਰੋ, ਦਸਤਕ ਕਰੋ, ਆਵੋ ਕਿ ਜ਼ਿੰਦਗੀ ਮਹਿੰਗੀਆਂ, ਆਵੋ ਕਿ ਮੌਤਾਂ ਸਸਤੀਆਂ। ਓਏ ਹੁਸਨ ਦੇ ਵਣਜਾਰਿਓ, ਓਏ ਹੁਨਰ ਦੇ ਵਣਜਾਰਿਓ, ਅੱਜ ਆਪਣੇ ਇਸ਼ਕ ਨੂੰ ਜਾਮਣ ਧਰੋ, ਦਸਤਕ ਕਰੋ। ਸੋ ਅਸਲ ਦੇ ਵਿੱਚ ਇੱਥੇ ਬਿਲਕੁਲ ਸਹੀ ਜਵਾਬ ਕੀ ਹੋਊਗਾ? ਆਜੋ ਫਿਰ ਆਪਾਂ ਪ੍ਰਸ਼ਨ ਦੇ ਵੱਲ ਹੀ ਵਧਦੇ ਹਾਂ। ਲੋਕ, ਕਲਮ ਤੋਂ ਕੀ ਭਾਵ ਹੈ? ਲੋਕ। ਸੋ ਬੀ ਆਪਸ਼ਨ ਬਿਲਕੁਲ ਸਹੀ ਹੈ। ਸੌਰੀ, ਮਾਫ ਕਰਨਾ, ਕਲਮ ਤੋਂ ਕੀ ਭਾਵ ਹੈ ਇੱਥੇ? ਡੀ ਆਪਸ਼ਨ ਲੇਖਕ। ਕਲਮ ਤੋਂ ਭਾਵ ਹੈ ਇੱਥੇ ਲੇਖਕ। ਸੋ ਫਿਰ ਆਪਾਂ ਗੱਲ ਕਰਦੇ ਹਾਂ ਕਿ ਆਪਣੀ ਜਿਹੜੀ Play Store ਦੇ ਉੱਪਰ ਐਪ padho panj aab ਆ ਚੁੱਕੀ ਹੈ, ਤੁਸੀਂ ਉਸ ਨੂੰ ਡਾਊਨਲੋਡ ਕਰ ਸਕਦੇ ਹੋ। ਸੋ ਕਹਿੰਦੇ ਅਗਲੀ ਕਵਿਤਾ ਸਾਡੇ ਕੋਲੇ ਆ ਚੁੱਕੀ ਹੈ, ਜਿਹੜੀ ਕਿ ਪੁਰਾਣੇ ਪੇਪਰਾਂ ਦੇ ਵਿੱਚ ਆਈ ਹੋਈ ਹੈ। ਪਿਆਰ ਤੇਰਾ ਜੀਵਨ ਵਿੱਚ ਮੈਨੂੰ ਕੁੱਲ ਇੰਨਾ ਚਿਰ ਮਿਲਿਆ, ਜੇਠ ਹਾੜ੍ਹ ਦੀ ਰੁੱਤੇ ਜਿਉਂ ਥਲ ਭੁੱਜਦੇ ਸਿਖਰ ਦੁਪਹਿਰੇ, ਇੱਕ ਕਿਣਕੇ ਦੇ ਉੱਤੋਂ ਅੱਕ ਕੱਕੜੀ ਦਾ ਫੰਬਾ ਉੱਡਦਾ, ਪਲ ਛਿਨ ਛਾਂ ਕਰ ਜਾਵੇ ਤੇ ਮੇਰੀ ਸਰਗੀ ਮੁਖ ਚੰਨੀਏ, ਯਾਦ ਤੇਰੀ ਮੈਂ ਸਾਂਭ ਸਾਂਭ ਕੇ ਇੰਜ ਦਿਲ ਅੰਦਰ ਰੱਖੀ ਜਿਉਂ ਸਿਆਲੀ ਰੁੱਤੇ।
ਜਿਉਂ ਸਾਲੀ ਸਿਆਲੀ ਰੁੱਤੇ ਟੁੱਟੇ ਹੋਏ ਛੱਪਰ ਦੇ ਉੱਤੇ ਮੀਂਹ ਕੜੇ ਦਾ ਵਸਦਾ ਛੱਪਰ ਹੋਵੇ, ਥੱਲੇ ਇੱਕ ਮੁਸਾਫਰ ਬੈਠਾ ਅੱਗ ਬਾਲ ਕੇ, ਤ੍ਰਿਪ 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 ਚੋਂਦੇ ਮੀਂਹ ਦੋ ਟੇਪਿਓਂ ਨਿੱਘ ਬਚਾਵਣ ਖਾਤਰ ਰੋਕ ਪਿੱਠ ਤੇ ਗੰਧਲਾ ਪਾਣੀ ਅੱਗ ਤੇ ਝੁਕਿਆ ਹੋਵੇ। ਚਾਹੇ ਤੁਸੀਂ ਇਸ ਕਵਿਤਾ ਨੂੰ ਪਹਿਲਾਂ ਪੜ੍ਹ ਲਿਆ, ਪਰ ਜੇਕਰ ਸਹੀ ਤਰੀਕਾ ਅਸੀਂ ਦੇਖਦੇ ਹਾਂ ਪ੍ਰਸ਼ਨ ਨੂੰ ਹੱਲ ਕਰਨ ਦਾ, ਤਾਂ ਪ੍ਰਸ਼ਨ ਨੂੰ ਪਹਿਲਾਂ ਪੜ੍ਹੋ, ਫਿਰ ਅਸੀਂ ਸ਼ੁਰੂਆਤੀ ਜਿਹੜੀਆਂ ਸਤਰਾਂ ਨੇ ਸਤਰਾਂ ਨੇ ਉਹਨਾਂ ਦੇ ਵਿੱਚੋਂ ਉਸ ਪ੍ਰਸ਼ਨ ਦਾ ਉੱਤਰ ਲੱਭ ਸਕਦੇ ਹਾਂ। ਥਲ ਸ਼ਬਦ ਦਾ ਸਮਾਨਾਰਥ ਇਹਨਾਂ ਦੇ ਵਿੱਚੋਂ ਕਿਹੜਾ ਹੈ? ਸਮਾਨਾਰਥਕ ਸ਼ਬਦ ਵੀ ਸਾਨੂੰ ਪੁੱਛਿਆ ਜਾ ਸਕਦਾ, ਤਾਂ ਅਸੀਂ ਕਵਾਂਗੇ ਟਿੱਬੇ। ਇੱਥੇ ਇਹ ਆਪਸ਼ਨ ਬਿਲਕੁਲ ਸਹੀ ਹੈ। ਲੇਖਕ ਕਵਿਤਾ ਦੇ ਪਹਿਲੇ ਕਾਵਿ ਬੰਦ ਵਿੱਚ ਕੀ ਕਰ ਰਿਹਾ ਹੈ? ਪਿਆਰ ਮਿਲਣ ਦੇ ਛਿਨ ਨੂੰ ਨਿੱਜ ਤੋਂ ਪਰ ਤੱਕ ਫੈਲਾਉਂਦਾ ਹੈ, ਪਿਆਰ ਦੀ ਸੰਖੇਪਤਾ ਦੇ ਜਜ਼ਬੇ ਦਾ ਚਿੱਤਰ ਉਲੀਕਦਾ ਹੈ, ਹਮਦਰਦੀ ਅਤੇ ਕੋਮਲਤਾ ਦੇ ਅਭਾਵ ਦੀ ਪੇਸ਼ਕਾਰੀ ਨਹੀਂ ਕਰਦਾ, ਪਿਆਰ ਨੂੰ ਫਲਸਫਾਨਾ ਅੰਦਾਜ਼ ਵਿੱਚ ਬਿਆਨ ਕਰਦਾ ਹੈ। ਸੋ ਲੇਖਕ ਕਵਿਤਾ ਦੇ ਪਹਿਲੇ ਕਾਵਿ ਬੰਦ ਵਿੱਚ ਕੀ ਪੇਸ਼ ਕਰ ਰਿਹਾ? ਜੇਕਰ ਆਪਾਂ ਪਿੱਛੇ ਜਾਣਾ ਵੀ ਚਾਹੁੰਦੇ ਹਾਂ ਤਾਂ ਜਾ ਵੀ ਸਕਦੇ ਹਾਂ ਭਾਈ। ਪਹਿਲੇ ਪੈਰੇ ਦੀ ਗੱਲ ਕੀਤੀ ਹੈ, ਸੋ ਪਹਿਲੇ ਪੈਰੇ ਦੇ ਵਿੱਚ ਹੀ ਅਸੀਂ ਦੇਖਾਂਗੇ। ਪਿਆਰ ਤੇਰਾ ਜੀਵਨ ਵਿੱਚ ਮੈਨੂੰ ਕੁੱਲ ਇੰਨਾ ਚਿਰ ਮਿਲਿਆ, ਜੇਠ ਹਾੜ੍ਹ ਦੀ ਰੁੱਤੇ ਜਿਉਂ ਥਲ ਭੁੱਜਦੇ ਸਿਖਰ ਦੁਪਹਿਰੇ, ਇੱਕ ਕਿਣਕੇ ਦੇ ਉੱਤੋਂ ਅੱਕ ਕੱਕੜੀ ਦਾ ਫੰਬਾ ਉੱਡਦਾ ਪਲ ਛਿਣਕ ਛਾਂ ਕਰ ਜਾਵੇ ਤੇ ਮੇਰੀ ਸਰਗੀ ਮੁਖ ਚੰਨੀਏ। ਸੋ ਇੱਥੋਂ ਤੱਕ ਪਹਿਲਾ ਪੈਰਾ ਖਤਮ ਹੁੰਦਾ। ਸੋ ਪਹਿਲੇ ਪੈਰੇ ਦੇ ਵਿੱਚ ਸਾਨੂੰ ਕੀ ਪਤਾ ਲੱਗਿਆ? ਪਿਆਰ ਮਿਲਣ ਦੇ ਛਿਨ ਨੂੰ ਨਿੱਜ ਤੋਂ ਪਰ ਤੱਕ ਫੈਲਾਉਣ ਦੀ ਗੱਲ ਹੋਈ ਹੈ। ਸੋ ਇੱਥੇ ਬਿਲਕੁਲ ਸਹੀ ਗੱਲ ਹੈ ਇਹ ਆਪਸ਼ਨ, ਠੀਕ ਹੈ। ਅਗਲਾ ਪ੍ਰਸ਼ਨ, ਹੇ ਮੇਰੀ ਸਰਗੀ ਸੁਖ ਹੇ ਮੇਰੀ ਸਰਗੀ ਮੁਖ ਚੰਨੀਏ ਸਤਰ ਵਿੱਚ ਕਿਹੜਾ ਅਲੰਕਾਰ ਵਰਤਿਆ ਗਿਆ ਹੈ? ਸਰਗੀ ਮੁਖ ਚੰਨੀਏ, ਰੂਪਕ, ਉਪਮੇਯ, ਅਨੁਪ੍ਰਾਸ, ਵਿਸ਼ੇਸ਼ੋਕਤੀ। ਰੂਪਕ ਅਲੰਕਾਰ ਕੀ ਹੁੰਦਾ ਹੈ? ਜਦੋਂ ਕਿਸੇ ਚੀਜ਼ ਨੂੰ ਅਸੀਂ ਵਰਗੀ, ਵਰਗਾ ਇਸ ਤਰੀਕੇ ਨਹੀਂ ਕਿਹਾ, ਸਗੋਂ ਸਿੱਧੇ ਹੀ ਕਹਿ ਤਾ ਮੇਰਾ ਯਾਰ ਸਰ੍ਹੋਂ ਦਾ ਬੂਟਾ, ਸਰ੍ਹੋਂ ਦਾ ਬੂਟਾ ਹੀ ਕਹਿ ਤਾ ਉਹਨੂੰ, ਠੀਕ ਹੈ। ਸੋ ਇਸ ਕਾਵਿ ਸਤਰ ਦੇ ਵਿੱਚ ਹੁਣ ਅਸੀਂ ਦੇਖਣਾ ਹੈ ਕਿ ਉਪਮੇय ਦੀ ਵਰਤੋਂ ਕੀਤੀ ਹੈ, ਰੂਪਕ ਦੀ ਵਰਤੋਂ ਕੀਤੀ ਹੈ। ਹੇ ਮੇਰੀ ਸਰਗੀ ਮੁਖ ਚੰਨੀਏ, ਸੋ ਇੱਥੇ ਕੀ ਕਿਹਾ ਗਿਆ ਕਿ ਸਰਗੀ ਮੁਖ ਵਾਲੀ ਚੰਨ ਚੰਨੀ ਹੈ, ਪਰ ਵਰਗਾ ਸ਼ਬਦ ਇੱਥੇ ਵਰਤੇ ਨਹੀਂ ਗਿਆ। ਸੋ ਇਸ ਆਧਾਰ ਤੇ ਅਲੰਕਾਰ ਕਿਹੜਾ ਹੈ? ਇੱਥੇ ਰੂਪਕ ਅਲੰਕਾਰ ਦੀ ਵਰਤੋਂ ਕੀਤੀ ਗਈ।
ਇੱਕ ਵਾਰ ਆਪਾਂ ਪ੍ਰਸ਼ਨ ਜਿਹੜਾ ਸਾਡੇ ਕੋਲੇ ਪੰਦਰਾਂ ਪੰਦਰਵਾਂ ਪ੍ਰਸ਼ਨ ਹੈ ਜੀ, ਇਹਦੇ ਵਿੱਚ ਦੇਖਦੇ ਹਾਂ ਕਿ ਲੇਖਕ ਕਵਿਤਾ ਦੇ ਪਹਿਲੇ ਕਾਵਿ ਬੰਦ ਵਿੱਚ ਕੀ ਕਹਿੰਦਾ। ਸੋ ਇੱਥੇ ਬੀ ਆਪਸ਼ਨ ਬਿਲਕੁਲ ਸਹੀ ਰਹੂਗਾ, ਪਿਆਰ ਦੀ ਸੰਖੇਪਤਾ ਦੇ ਜਜ਼ਬੇ ਦਾ ਚਿੱਤਰ ਉਲੀਕਦਾ ਹੈ। ਸੋ ਇੱਥੇ ਬੀ ਆਪਸ਼ਨ ਸਹੀ ਹੈ, ਇਸ ਨੂੰ ਰਾਈਟ ਕਰ ਲਿਓ। ਸੋ ਅਗਲੇ ਪ੍ਰਸ਼ਨ ਦਾ ਬਿਲਕੁਲ ਸਹੀ ਹੈ ਰੂਪਕ। ਟੁੱਟੇ ਹੋਏ ਛੱਪਰ ਦੇ ਉੱਤੇ ਡੈਸ਼ ਅੱਗ ਤੇ ਝੁਕਿਆ ਹੋਵੇ, ਕਾਵਿ ਸਤਰਾਂ ਦੇ ਬਹਾਨੇ ਕਵੀ ਨੇ ਡੈਸ਼ ਪਿਆਰ ਦੀ ਪਾਵਨਤਾ ਨੂੰ ਪ੍ਰਗਟ ਕੀਤਾ ਹੈ, ਸਮਾਜਿਕ ਚੇਤਨਾ ਨੂੰ ਸੁਹਜਮਈ ਤਰੀਕੇ ਦੇ ਨਾਲ ਪੇਸ਼ ਕੀਤਾ, ਪਿਆਰ ਦੀ ਚਿਣਗ ਰਾਹੀਂ ਆਰਥਿਕ ਖੁਸ਼ਹਾਲੀ ਵੱਲ ਸੰਕੇਤ ਕੀਤਾ, ਪਿਆਰ ਹਾਸਲ ਕਰਨ ਲਈ ਕੁਰਬਾਨੀ ਨੂੰ ਸਿਰਜਦਾ ਕਰਦਾ, ਸਿਜਦਾ ਕਰਦਾ ਅਸੀਂ ਕਹਾਂਗੇ ਇੱਥੇ ਸਿਜਦਾ ਕਰਦਾ, ਠੀਕ ਹੈ। ਸੋ ਸਿਜਦਾ ਕਰਦਾ ਇੱਥੇ ਸ਼ਬਦ ਸਾਡੇ ਕੋਲੇ ਨੋਟ ਕਰ ਲਿਓ ਭਾਈ, ਇੱਕ ਅੱਧੀ ਮਿਸਟੇਕ ਕਈ ਵਾਰੀ ਟਾਈਪਿੰਗ ਦੇ ਵਿੱਚ ਹੋ ਜਾਂਦੀ ਹੈ। ਸੋ ਟੁੱਟੇ ਹੋਏ ਛੱਪਰ ਉੱਤੇ, ਤਾਂ ਇੱਥੇ ਬਿਲਕੁਲ ਸਹੀ ਹੈ ਸਾਡੇ ਕੋਲੇ ਸੀ ਆਪਸ਼ਨ। ਪਿਆਰ ਦੀ ਚਿਣਗ ਰਾਹੀਂ ਆਰਥਿਕ ਖੁਸ਼ਹਾਲੀ ਵੱਲ, ਇੱਥੇ ਖੁਸ਼ਹਾਲੀ ਸ਼ਬਦ ਹੈ, ਸੋ ਵੱਲ ਸੰਕੇਤ ਕਰਦਾ, ਸੀ ਆਪਸ਼ਨ ਬਿਲਕੁਲ ਸਹੀ ਹੈ। ਚਾਹੇ ਤੁਸੀਂ ਉਸ ਕਵਿਤਾ ਦੇ ਵਿੱਚ ਵੀ ਜਾ ਕੇ ਦੇਖ ਸਕਦੇ ਹੋ ਤੇ ਇਸ ਨੂੰ ਤੁਸੀਂ ਖੁਦ ਪੜ੍ਹ ਕੇ ਵੀ ਇਸ ਨੂੰ ਸੋਲਵ ਕਰ ਸਕਦੇ ਹੋ, ਕਿਉਂਕਿ ਜਿਹੜਾ ਉਹ ਵਾਰ-ਵਾਰ ਕਹਿ ਰਿਹਾ ਨਾ, ਜੇਠ ਹਾੜ ਦੀ ਰੁੱਤੇ ਜਿਉਂ ਥਲ ਭੁੱਜਦੇ ਸਿਖਰ ਦੁਪਹਿਰੇ, ਇੱਕ ਕਿਣਕੇ ਦੇ ਉੱਤੋਂ ਅੱਕ ਕੱਕੜੀ ਦਾ ਫੰਬਾ ਉੱਡਦਾ ਪਲ ਛਿਣ ਛਾਂ ਕਰ ਜਾਵੇ, ਤੇ ਮੇਰੀ ਸਰ ਗਈ ਮੁੱਖ ਚੰਨੀਏ ਯਾਦ ਤੇਰੀ ਮੈਂ ਸਾਂਭ ਸਾਂਭ ਕੇ ਇੰਜ ਦਿਲ ਅੰਦਰ ਰੱਖੀ ਜਿਉਂ ਸਿਆਲੀ ਰੁੱਤੇ ਟੁੱਟੇ ਹੋਏ ਛੱਪਰ ਦੇ ਉੱਤੇ। ਸੋ ਮਤਲਬ ਇੱਕ ਤਾਂ ਪਿਆਰ ਹੈ, ਇੱਕ ਆਰਥਿਕ ਜਿਹੜੀ ਤੰਗੀ ਹੈ ਉਸ ਨੂੰ ਵੀ ਦਿਖਾਇਆ ਇਸ ਦੇ ਵਿੱਚ, ਠੀਕ ਹੈ, ਉਸ ਵੱਲ ਸੰਕੇਤ ਕੀਤਾ ਗਿਆ। ਤੋਂ ਦੁਬਾਰਾ ਦੇਖ ਲੈਂਦੇ ਆਪਾਂ ਇਹਨਾਂ ਇਸ ਪ੍ਰਸ਼ਨ ਨੂੰ, ਟੁੱਟੇ ਹੋਏ ਛੱਪਰ ਉੱਤੇ ਦਾ ਭਾਵ ਕੀ ਹੈ? ਓਕੇ, ਇਸ ਦੇ ਵਿੱਚ ਅਸੀਂ ਖਸਤਾ ਹਾਲ ਜਿਹੜੀ ਹੈਗੀ ਹੈ, ਇਹ ਜਿਹੜੀ ਸਾਡੇ ਕੋਲੇ ਆ ਖੁਸ਼ਹਾਲੀ ਇੱਥੇ ਸ਼ਬਦ ਨਹੀਂ ਆਊਗਾ, ਇੱਥੇ ਜਿਹੜੀ ਖਸਤਾ ਹਾਲ ਹੈ ਜਿਹੜਾ ਉਸ ਨੂੰ ਬਿਆਨ ਕੀਤਾ ਗਿਆ, ਠੀਕ ਹੈ, ਪਿਆਰ ਦੇ ਨਾਲ ਨਾਲ। ਸੋ ਇਸੇ ਕਰਕੇ ਸੀ ਆਪਸ਼ਨ ਬਿਲਕੁਲ ਸਹੀ ਬਣਦਾ। ਸੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਕਵਿਤਾ ਵਿੱਚ ਲੇਖਕ ਖਿਆਲ ਦੀ ਬੁਣਤੀ ਸਮੇਂ ਵਿਸ਼ੇਸ਼ ਨੁਕਤੇ ਤੇ ਜ਼ੋਰ ਦਿੰਦਾ ਹੈ ਤੇ ਉਹ ਨੁਕਤਾ ਕਿਹੜਾ ਹੈ? ਵਿਚਾਰ ਦੀ ਵਿਗਿਆਨਕਤਾ ਤੇ ਪ੍ਰਗਟਾਵੇ ਦੀ ਰਸਿਕਤਾ ਦਾ ਸੰਜੋਗ, ਵਿਅਕਤੀ ਅਤੇ ਸਮਾਜ ਦੀ ਆਪਸੀ ਸਾਂਝ, ਅਧਿਆਤਮਿਕ ਅਨੁਭਵ ਨੂੰ ਵਿਸਤਾਰਦਾ ਹੈ, ਪਿੰਗਲ ਅਰੂਜ ਬਹਿਰ ਦਾ ਪ੍ਰਯੋਗ ਕਰਦਾ ਹੈ। ਕਵਿਤਾ ਵਿੱਚ ਲੇਖਕ ਖਿਆਲ ਦੀ ਬੁਣਤੀ ਸਮੇਂ ਵਿਸ਼ੇਸ਼ ਨੁਕਤੇ ਤੇ ਜ਼ੋਰ ਦਿੰਦਾ ਹੈ, ਤਾਂ ਉਹ ਕਿਹੜੇ ਨੁਕਤੇ ਤੇ ਜ਼ੋਰ ਦਿੰਦਾ ਹੈ? ਕਹਿੰਦਾ ਉਹ ਦਿੰਦਾ ਹੈ ਵਿਚਾਰ ਦੀ ਵਿਗਿਆਨਕਤਾ ਅਤੇ ਪ੍ਰਗਟਾਵੇ ਦੀ ਰਸਿਕਤਾ ਦਾ ਸੰਜੋਗ ਕਰ ਰਿਹਾ ਹੈ। ਸੋ ਇਸ ਆਧਾਰ ਤੇ ਏ ਆਪਸ਼ਨ ਸਹੀ ਹੈ ਕਵਿਤਾ ਦੇ ਅਕੋਰਡਿੰਗ। ਸੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਲੇਖਕ ਅਨੁਭਵ ਵਸਤੂ ਦੇ ਪ੍ਰਗਟਾਵੇ ਲਈ ਕਾਵਿ ਬਿੰਬਾਵਲੀ ਗ੍ਰਹਿਣ ਕਰਦਾ ਹੈ। ਸੱਭਿਆਚਾਰਕ ਰੂੜੀਆਂ ਚੋਂ, ਇਤਿਹਾਸਕ ਬੋਧ ਤੋਂ, ਯਥਾਰਥਕ ਤੇ ਪ੍ਰਕਿਰਤਿਕ ਧਰਾਤਲ ਤੋਂ ਤੇ ਸੂਫੀਆਨਾ ਅੰਦਾਜ਼ ਤੋਂ, ਠੀਕ ਹੈ। ਸੋ ਇਹਨਾਂ ਦੇ ਵਿੱਚੋਂ ਬਿਲਕੁਲ ਸਹੀ ਜਿਹੜਾ ਹੋਊਗਾ ਉਹ ਸੀ ਆਪਸ਼ਨ ਹੈ, ਯਥਾਰਥਕ ਪ੍ਰਕਿਰਤਿਕ ਚਿੱਤਰਨ ਨੂੰ ਪੇਸ਼ ਕਰ ਰਿਹਾ ਹੈ, ਠੀਕ ਹੈ ਜੀ।
ਅਗਲੇ ਪ੍ਰਸ਼ਨ ਤੇ, ਕਾਹਦਾ ਮਾਣ ਕਰੇ ਕੋਈ ਦਿਲ ਤੇ ਫਸ ਜਾਵੇ ਛੁੱਟ ਜਾਵੇ। ਕਾਵਿ ਸਤਰਾਂ ਵਿੱਚ ਲੇਖਕ ਆਪਣੇ ਇਸ਼ਕ ਦੇ ਸਿਦਕ ਦੀ ਸਥਿਤੀ ਸਿਰਜਦਾ ਹੈ, ਇਕਸਾਰਤਾ ਇਕਸੁਰਤਤਾ ਸਿਰਜਦਾ ਹੈ, ਵੇਗ ਤੇ ਲੈ ਸਿਰਜਦਾ, ਖੜੋਤ ਦੀ ਸਥਿਤੀ ਨੂੰ ਸਿਰਜਦਾ। ਸੋ ਇਸ ਦੇ ਵਿੱਚ ਵੈਸੇ ਤਾਂ ਖੜੋਤ ਦੀ ਸਥਿਤੀ ਹੀ ਸਿਰਜ ਰਿਹਾ ਲੇਖਕ, ਸੋ ਇਸ ਆਧਾਰ ਤੇ ਡੀ ਆਪਸ਼ਨ ਹੀ ਸਹੀ ਬਣਦੀ ਹੈ, ਖੜੋਤ ਦੀ ਸਥਿਤੀ ਸਿਰਜ ਰਿਹਾ ਹੈ। ਠੀਕ ਹੈ, ਅੱਗੇ ਆ ਜਾਓ, ਜਲਦੀ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਪੁਰਾਣੇ ਪੇਪਰਾਂ ਦੇ ਜਿੰਨੀਆਂ ਵੀ ਕਵਿਤਾਵਾਂ ਉਹ ਸਾਰੀਆਂ ਆਪਾਂ ਕਵਰ ਕਰ ਦੇਣੀਆਂ। ਨਜ਼ਮ ਦਾ ਆਖਰੀ ਬੰਦ ਪਿਆਰ ਦੇ ਕਿਹੜੇ ਭਾਵਬੋਧ ਨੂੰ ਪੇਸ਼ ਕਰਦਾ ਹੈ? ਨਜ਼ਮ ਦਾ ਆਖਰੀ ਬੰਦ ਜੇਕਰ ਤੁਸੀਂ ਪੇਪਰ ਦੇ ਦੌਰਾਨ ਪੜ੍ਹ ਸਕਦੇ ਹੋ, ਜੇਕਰ ਇਹਨਾਂ ਤੋਂ ਬਿਨਾਂ ਕਵਿਤਾ ਕੋਈ ਹੋਰ ਆ ਰਹੀ ਹੈ, ਠੀਕ ਹੈ, ਉਸ ਆਧਾਰ ਤੇ ਕਿਹਾ ਹੈ ਕਿ ਆਖਰੀ ਬੰਦ ਦੀ ਗੱਲ ਹੋਈ ਹੈ ਤਾਂ ਆਖਰੀ ਬੰਦ ਨੂੰ ਤੁਸੀਂ ਪੜ੍ਹ ਕੇ ਇਸ ਦਾ ਸਹੀ ਆਨਸਰ ਦੇ ਸਕੋਗੇ। ਕਹਿੰਦਾ ਕਾਹਦਾ ਮਾਣ ਕਰੇ ਕੋਈ ਦਿਲ ਤੇ, ਕੀ ਕੋਈ ਬੰਨੇ ਢਾਵੇ, ਪਲਾਂ ਪਲ ਸਬਰ ਮੇਰੇ ਦਾ ਦਿਲ ਤੋਂ ਇੱਦਾਂ ਛੁੱਟ ਛੁੱਟ ਜਾਵੇ। ਸੋ ਇੱਥੇ ਕਹਿੰਦਾ ਕਿਹੜੀ ਆਪਸ਼ਨ ਇਸ ਪੈਰੇ ਦੇ ਮੁਤਾਬਕ ਬਿਲਕੁਲ ਸਹੀ ਹੋਵੇਗੀ। ਸੋ ਆਪਾਂ ਦੇਖਦੇ ਹਾਂ ਕਿਹੜਾ ਕੁਐਸਚਨ ਸੀ ਆ ਪਿਆ ਭਾਈ। ਸੋ ਲੇਖਕ ਅਗਲੇ ਪ੍ਰਸ਼ਨ ਤੇ ਹੈ, ਨਜ਼ਮ ਦਾ ਆਖਰੀ ਬੰਦ ਕੀ ਪੇਸ਼ ਕਰ ਰਿਹਾ? ਸਹਿਜ ਸੁਹਜ ਬੋਧ ਨੂੰ, ਦਵੰਦਾਤਮਕ ਸਥਿਤੀਆਂ ਨੂੰ, ਜਾਂ ਫਿਰ ਤਣਾਅਗ੍ਰਸਤ ਸਥਿਤੀਆਂ ਨੂੰ, ਮਾਨਸਿਕ ਖੰਡਾਓ ਨੂੰ। ਤਾਂ ਤਣਾਅ ਦੀਆਂ ਜਿਹੜੀਆਂ ਸਥਿਤੀਆਂ ਨੇ ਉਹਨਾਂ ਨੂੰ ਹੀ ਪੇਸ਼ ਕਰ ਰਿਹਾ ਸੀ, ਆਪਸ਼ਨ ਬਿਲਕੁਲ ਸਹੀ ਹੈ। ਅਗਲੇ ਸਵਾਲ ਤੇ ਚੱਲਦੇ ਹਾਂ ਭਾਈ। ਸੋ ਇਹ ਕਵਿਤਾ ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ, ਪਰ ਇਸ ਦੇ ਵਿੱਚ ਵੀ ਰਿਪੀਟ ਹੋ ਗਈ ਹੈ। ਭਾਈ ਵੀਰ ਸਿੰਘ ਦੀ ਕਵਿਤਾ ਹੈ, ਸੁਪਨੇ ਵਿੱਚ ਤੁਸੀਂ ਮਿਲੇ ਸਾਨੂੰ, ਅਸਾਂ ਧਾਗਲ ਵਕੜੀ ਪਾਈ, ਨਿਰਾ ਨੂਰ ਤੁਸੀਂ ਹੱਥ ਨਾ ਆਏ, ਸਾਡੀ ਕੰਬਦੀ ਰਹੀ ਕਲਾਈ। ਧਾ ਚਰਨਾਂ ਤੇ ਸੀਸ ਨਵਾਇਆ, ਸਾਡੇ ਮੱਥੇ ਛੋਹ ਨਾ ਪਾਈ, ਤੁਸੀਂ ਉੱਚੇ ਅਸੀਂ ਨੀਵੇਂ ਸਾਂ, ਸਾਡੇ ਪੇਸ਼ ਨਾ ਗਈ ਇਕਾਈ। ਸੋ ਇਹ ਕਾਵਿ ਸਤਰਾਂ ਭਾਈ ਵੀਰ ਸਿੰਘ ਦੀਆਂ ਨੇ ਤੇ ਇਸ ਦੇ ਵਿੱਚ ਅਧਿਆਤਮਿਕਤਾ ਨੂੰ ਪੇਸ਼ ਕੀਤਾ ਗਿਆ। ਸੋ ਪਹਿਲਾ ਹੀ ਪ੍ਰਸ਼ਨ ਸਾਡੇ ਕੋਲ ਇਹੀ ਆਇਆ ਕਿਉਂਕਿ ਭਾਈ ਵੀਰ ਸਿੰਘ ਦੀ ਵਿਚਾਰਧਾਰਾ ਹੈ ਹੀ ਅਧਿਆਤਮਵਾਦ, ਸੋ ਇਸ ਆਧਾਰ ਤੇ ਬੀ ਆਪਸ਼ਨ ਬਿਲਕੁਲ ਸਹੀ ਹੈ। ਸੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਇਹ ਇਹ ਕਵਿਤਾ ਕਿਸ ਕਾਵਿ ਵਿਧਾ ਨਾਲ ਸੰਬੰਧਿਤ ਹੈ? ਰਬਾਈ, ਖੁੱਲ੍ਹੀ ਕਵਿਤਾ, ਪ੍ਰਗੀਤਕ। ਸੋ ਇਹ ਸਾਡੇ ਕੋਲੇ ਕੀ ਹੈ? ਇੱਕ ਪ੍ਰਗੀਤਕ ਕਾਵਿ ਹੈ। ਸੀ ਆਪਸ਼ਨ ਬਿਲਕੁਲ ਸਹੀ ਹੈ। ਮਿੱਟੀ ਚਮਕ ਪਈ ਇਹ ਮੋਈ ਤੋਂ ਕੀ ਭਾਵ ਹੈ? ਮਿਰਗਛਲ, ਸਰੀਰਕ ਚਮਕ ਦਾ ਗੁਆਚਣਾ, ਮਿੱਟੀ ਵਿੱਚ ਮਿੱਟੀ ਹੋਣਾ, ਸਰੀਰ ਵਿੱਚ ਹਰਕਤ ਆਉਣੀ। ਸੋ ਡੀ ਆਪਸ਼ਨ ਬਿਲਕੁਲ ਸਹੀ ਹੈ, ਸਰੀਰ ਵਿੱਚ ਕੋਈ ਹਰਕਤ ਆ ਜਾਣੀ। ਇਹ ਕਵਿਤਾ ਕਿਸ ਕਵੀ ਦੀ ਰਚਨਾ ਹੈ? ਭਾਈ ਵੀਰ ਸਿੰਘ ਦੀ ਹੈ। ਬੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਇਸ ਕਵਿਤਾ ਵਿੱਚ ਕਵੀ ਦੀ ਕਿਸ ਇੱਛਾ ਪੂਰਤੀ ਨੂੰ ਦਰਸਾਇਆ ਗਿਆ? ਪ੍ਰਭੂ ਮਿਲਾਪ, ਪ੍ਰੇਮੀ ਮਿਲਾਪ। ਅਸਲ ਦੇ ਵਿੱਚ ਬੀ ਆਪਸ਼ਨ ਸਹੀ ਹੈ, ਪ੍ਰਭੂ ਮਿਲਾਪ।
ਇਹ ਕਵਿਤਾ ਕਵੀ ਦੀ ਕਿਸ ਅਵਸਥਾ ਨੂੰ ਪੇਸ਼ ਕਰਦੀ ਹੈ? ਸੁਪਨਮਈ, ਦੁੱਖਮਈ, ਆਨੰਦਮਈ, ਬਿਰਹਾਮਈ। ਸੁਪਨਮਈ, ਇਹ ਆਪਸ਼ਨ ਬਿਲਕੁਲ ਸਹੀ ਹੈ। ਨਿਰਾ ਨੂਰ ਤੁਸੀਂ ਹੱਥ ਨਾ ਆਏ, ਸਾਡੀ ਕੰਬਦੀ ਗਈ ਕਲਾਈ, ਤਾਂ ਡੀ ਆਪਸ਼ਨ ਬਿਲਕੁਲ ਸਹੀ ਹੈ, ਪ੍ਰਮਾਤਮਾ ਪ੍ਰਕਾਸ਼ ਹੈ। ਅੱਗੇ ਅੰਨਦਾਤਾ ਕਵਿਤਾ ਅੰਮ੍ਰਿਤਾ ਪ੍ਰੀਤਮ ਦੀ ਹੈ, ਮੋਸਟ ਇੰਪੋਰਟੈਂਟ ਹੈ। ਅੰਨਦਾਤਾ ਮੇਰੀ ਜੀਭ ਤੇ ਤੇਰਾ ਲੂਣ ਏ, ਤੇਰਾ ਨਾਂ ਮੇਰੇ ਬਾਪ ਦਿਆਂ ਹੋਠਾਂ ਤੇ, ਤੇ ਮੇਰੇ ਇਸ ਬੁੱਤ ਵਿੱਚ ਮੇਰੇ ਬਾਪ ਦਾ ਖੂਨ ਏ। ਮੈਂ ਕਿਵੇਂ ਬੋਲਾਂ, ਮੇਰੇ ਬੋਲਣ ਤੋਂ ਪਹਿਲਾਂ ਬੋਲ ਪੈਂਦਾ ਏ ਤੇਰਾ ਅੰਨ। ਕੁਝ ਕੁ ਬੋਲ ਸਨ, ਪਰ ਅਸੀਂ ਅੰਨ ਦੇ ਕੀੜੇ ਤੇ ਅੰਨ ਭਾਰ ਹੇਠਾਂ ਉਹ ਦੱਬੇ ਗਏ ਹਨ। ਅੰਨਦਾਤਾ ਕਾਮੇ ਮਾਂ ਬਾਪ ਦਿੱਤੇ ਕਾਮੇ ਨੇ ਜੰਮ, ਜਾਮੇ ਦਾ ਕੰਮ ਹੈ ਸਿਰਫ ਕੰਮ। ਬਾਕੀ ਵੀ ਤਾਂ ਕੰਮ ਕਰਦੇ, ਬਾਕੀ ਵੀ ਤਾਂ ਕੰਮ ਕਰਦੇ ਇਹੋ ਹੀ ਚੰਮ। ਸੋ ਇਹ ਕਾਵਿ ਸਤਰਾਂ ਅੰਮ੍ਰਿਤਾ ਪ੍ਰੀਤਮ ਦੀਆਂ ਨੇ। ਸੋ ਇਹਨਾਂ ਕਾਵਿ ਸਤਰਾਂ ਨੂੰ ਤੁਸੀਂ ਸਕਰੀਨ ਸਕਰੀਨਸ਼ਾਟ ਵੀ ਲੈ ਸਕਦੇ ਹੋ ਤੇ ਬਾਅਦ ਦੇ ਵਿੱਚ ਪੜ੍ਹ ਸਕਦੇ ਹੋ। ਸੋ ਜ਼ਿਆਦਾ ਲੰਬਾ ਟਾਈਮ ਹੋ ਜਾਣਾ ਕਿਉਂਕਿ ਇਹ ਕਵਿਤਾ ਆਲਰੇਡੀ ਤੁਸੀਂ ਪੜ੍ਹੀ ਹੋਣੀ ਹੈ। ਸੋ ਅਸੀਂ ਪਹਿਲਾਂ ਪ੍ਰਸ਼ਨ ਪੜ੍ਹਨਾ, ਫਿਰ ਅਸੀਂ ਕਵਿਤਾ ਦੇ ਵੱਲ ਜਾਣਾ। ਚਲੋ ਜੀ, ਉਪਰੋਕਤ ਕਾਵਿ ਰਚਨਾ ਅੰਨਦਾਤਾ ਦਾ ਰਚਨਹਾਰ ਕੌਣ ਹੈ? ਤੇ ਮੋਸਟ ਇੰਪੋਰਟੈਂਟ ਕਵਿਤਾ ਹੈਗੀ ਅੰਮ੍ਰਿਤਾ ਪ੍ਰੀਤਮ ਦੀ, ਤੇ ਇਹ ਅੰਮ੍ਰਿਤਾ ਪ੍ਰੀਤਮ ਹੀ ਰਚਨਹਾਰ ਹੈ ਇਸ ਦੀ। ਬੀ ਆਪਸ਼ਨ ਬਿਲਕੁਲ ਸਹੀ ਹੈ। ਅਗਲੇ ਸਵਾਲ ਤੇ ਜਾਂਦੇ ਹਾਂ। ਕਵਿਤਾ ਅੰਨਦਾਤਾ ਕਿਸ ਕਾਵਿ ਸੰਗ੍ਰਹਿ ਦੇ ਵਿੱਚੋਂ ਲਈ ਗਈ ਹੈ? ਪੱਥਰ ਗੀਟੇ ਕਾਵਿ ਸੰਗ੍ਰਹਿ, ਬੀ ਆਪਸ਼ਨ ਬਿਲਕੁਲ ਸਹੀ ਹੈ, ਪੱਥਰ ਗੀਟੇ ਦੇ ਵਿੱਚੋਂ ਲਈ ਗਈ ਹੈ। ਤੇ ਮੈਂ ਤੁਹਾਨੂੰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਇੱਕ ਦਿਨ ਦੱਸ ਦੇਵਾਂਗੀ, ਜਿਹੜੀ ਕਿ ਆਪਾਂ ਮੈਰਾਥਨ ਲਗਾਵਾਂਗੇ ਉਸ ਦੇ ਵਿੱਚ ਹੀ ਦੱਸਾਂਗੀ, ਜਿਹਦੇ ਵਿੱਚ ਆਪਾਂ ਮੋਸਟ ਇੰਪੋਰਟੈਂਟ ਕਵਿਤਾਵਾਂ ਕਿਸ ਕਾਵਿ ਸੰਗ੍ਰਹਿ ਦੇ ਵਿੱਚੋਂ ਹਨ, ਸੋ ਸਾਰੀਆਂ ਆਪਾਂ ਕਵਰ ਕਰ ਲੈਣੀਆਂ। ਇਸ ਤੋਂ ਬਿਨਾਂ ਹੋਰ ਕਵਿਤਾਵਾਂ ਕਿਹੜੇ ਕਿਹੜੇ ਕਵੀਆਂ ਦੀਆਂ ਹਨ ਉਹਨਾਂ ਨੂੰ ਵੀ। ਚਲੋ ਜੀ, ਕਹਿੰਦੇ ਕਾਵਿ ਰਚਨਾ ਅੰਨਦਾਤਾ ਦੀ ਸ਼ੈਲੀ ਕੀ ਹੈ? ਬੀ ਰਸ ਭਰਪੂਰ ਹੈ, ਸਵੈ ਸੰਬੋਧਨੀ ਹੈ, ਮਨੋਵਚਨੀ ਹੈ, ਸੰਬੋਧਨੀ ਅਤੇ ਵਿਅੰਗਾਤਮਕ ਹੈ। ਅਸਲ ਦੇ ਵਿੱਚ ਮਨੋਵਚਨੀ, ਸੰਬੋਧਨੀ ਤੇ ਵਿਅੰਗਾਤਮਕ ਹੈ। ਸੀ ਆਪਸ਼ਨ ਬਿਲਕੁਲ ਸਹੀ ਜਵਾਬ ਹੈ। ਅੰਨ ਦਾ ਅੰਨ ਦੇ ਕੀੜੇ ਅਤੇ ਚੰਮ ਦੀ ਗੁੱਡੀ ਵਿੱਚ ਕਿਹੜੇ ਅਲੰਕਾਰ ਦੀ ਵਰਤੋਂ ਹੋਈ ਹੈ? ਅੰਨ ਦੇ ਕੀੜੇ, ਚੰਮ ਦੀ ਗੁੱਡੀ, ਸਿੱਧੇ ਹੀ ਕਹਿ ਦਿੱਤਾ ਰੂਪਕ ਅਲੰਕਾਰ ਹੈ। ਇਹ ਆਪਸ਼ਨ ਬਿਲਕੁਲ ਸਹੀ ਹੈ। ਇੱਥੇ ਇਹ ਨਹੀਂ ਕਿਹਾ ਕਿ ਅੰਨ ਵਰਗੇ ਕੀੜੇ ਜਾਂ ਚੰਮ ਵਰਗੀ ਗੁੱਡੀ, ਸਿੱਧਾ ਕਹਿ ਦਿੱਤਾ। ਸੋ ਅੰਨ ਦੇ ਕੀੜੇ, ਚੰਮ ਦੀ ਗੁੱਡੀ। ਅਗਲੇ ਪ੍ਰਸ਼ਨ ਦੇ, ਕਵਿਤਾ ਵਿੱਚ ਅੰਨਦਾਤਾ ਕਹਿ ਕੇ ਕਿਸ ਨੂੰ ਸੰਬੋਧਨ ਕੀਤਾ ਗਿਆ ਹੈ? ਕਿਸਾਨ ਨੂੰ, ਜ਼ਿਮੀਂਦਾਰ ਨੂੰ, ਮਰਦ ਪ੍ਰਧਾਨ ਸਮਾਜ ਦੇ ਮਰਦ ਨੂੰ, ਮੁਗਲ ਦੇ ਰਾਜੇ ਨੂੰ। ਸੋ ਇਹਨਾਂ ਦੇ ਵਿੱਚੋਂ ਬਿਲਕੁਲ ਸਹੀ ਕਿਹੜਾ ਹੈ? ਅੰਨਦਾਤਾ ਕਹਿ ਕੇ ਅਸਲ ਦੇ ਵਿੱਚ ਇੱਥੇ ਬਿਲਕੁਲ ਸਹੀ ਜਵਾਬ ਹੈ ਸੀ ਆਪਸ਼ਨ, ਕਿਉਂਕਿ ਇਹ ਗੱਲ ਸਾਨੂੰ ਕਿੱਥੋਂ ਪਤਾ ਲੱਗਦੀ ਹੈ ਕਿ ਮਰਦ ਪ੍ਰਧਾਨ ਸਮਾਜ ਦੀ ਗੱਲ ਕਰ ਰਹੀ ਸੀ ਅੰਮ੍ਰਿਤਾ ਪ੍ਰੀਤਮ, ਤਾਂ ਇਹ ਸਾਨੂੰ ਸਮਾਜ ਤੋਂ ਇੱਥੋਂ ਪਤਾ ਲੱਗਦੀ ਆ। ਮੈਂ ਚੰਮ ਦੀ ਗੁੱਡੀ ਖੇਲ ਖੇਡ ਲੈ ਖਿਡਾ ਲੈ, ਲਹੂ ਦਾ ਪਿਆਲਾ ਪੀ ਲੈ ਪਿਲਾ ਲੈ। ਇੱਥੋਂ ਸਾਨੂੰ ਸਮਝ ਲੱਗਦੀ ਹੈ ਕਿ ਅੰਮ੍ਰਿਤਾ ਪ੍ਰੀਤਮ ਔਰਤ ਦੀ ਗੱਲ ਕਰ ਰਹੀ ਹੈ ਤੇ ਮਰਦ ਪ੍ਰਧਾਨ ਸਮਾਜ ਦੇ ਵਿੱਚ ਔਰਤ ਦੀ ਕੀ ਦਸ਼ਾ ਤੇ ਦੁਰਦਸ਼ਾ ਹੈ, ਉਸ ਨੂੰ ਇਸ ਦੇ ਵਿੱਚ ਬਿਆਨ ਕਰ ਰਹੀ ਹੈ। ਠੀਕ ਹੈ, ਸੋ ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਦੇ ਉੱਪਰ। ਆ ਗਏ ਆਪਾਂ ਕੁਐਸਚਨ ਤੇ। ਓਕੇ, ਸੋ ਕਹਿੰਦੇ ਕਵਿਤਾ ਅੰਨਦਾਤਾ ਕਿਸ ਅਵਸਥਾ ਵਿਵਸਥਾ ਤੇ ਕਰਾਰੀ ਚੋਟ ਹੈ? ਮਰਦ ਪ੍ਰਧਾਨ ਸਮਾਜ ਤੇ ਹੈ, ਕਿਸਾਨ ਵਿਰੋਧੀ ਨੀਤੀਆਂ ਤੇ ਹੈ, ਕਿਸਾਨੀ ਸ਼ੋਸ਼ਣ ਤੇ, ਦਲਿਤ ਅਤਿਆਚਾਰ ਤੇ। ਸੋ ਮਰਦ ਪ੍ਰਧਾਨ ਸਮਾਜ ਤੇ, ਇਹ ਆਪਸ਼ਨ ਬਿਲਕੁਲ ਸਹੀ ਹੈ। ਅੰਨਦਾਤਾ ਮੇਰੀ ਜੀਭ ਤੇ ਤੇਰਾ ਲੂਣ ਏ, ਠੀਕ ਹੈ, ਇਹ ਕਾਵਿ ਟੋਟਾ ਉਸਤਤ ਹੈ, ਨਿੰਦਾ ਹੈ, ਵਿਰੋਧ ਹੈ, ਕਟਾਕਸ਼ ਹੈ। ਡੀ ਆਪਸ਼ਨ ਬਿਲਕੁਲ ਸਹੀ ਹੈ। ਸੋ ਇਹ ਸਨ ਆਪਣੇ ਕੋਲੇ ਕੁਝ ਮੋਸਟ ਇੰਪੋਰਟੈਂਟ ਕਵਿਤਾਵਾਂ ਦੇ ਨਾਲ ਸੰਬੰਧਿਤ ਪ੍ਰਸ਼ਨ, ਜਿਹੜੇ ਕਿ ਆਪਾਂ ਅੱਜ ਸੋਲਵ ਕਰ ਲਏ ਆ ਆਲਰੇਡੀ, ਮਤਲਬ ਕਿ ਕਾਫੀ ਜ਼ਿਆਦਾ ਆਪਾਂ ਕਵਿਤਾਵਾਂ ਇਸ ਤੋਂ ਪਹਿਲਾਂ ਕਰ ਲਈਆਂ ਸੀ, ਪਰ ਫਿਰ ਵੀ ਆਪਾਂ ਕੁਝ ਕੁ ਜਿਹੜੀਆਂ ਕਵਿਤਾਵਾਂ ਸੀ ਉਹਨਾਂ ਨੂੰ ਆਪਾਂ ਇਸ ਦੇ ਵਿੱਚ ਸ਼ਾਮਲ ਕੀਤਾ। ਅਸਲ ਦੇ ਵਿੱਚ ਇਹਦੇ ਵਿੱਚੋਂ ਕੁਝ ਸਵਾਲ ਮੈਨੂੰ ਲੱਗਦਾ ਕੁਝ ਛੁੱਟ ਚੁੱਕੇ ਹੈ ਕਿ ਅੰਨਦਾਤਾ ਕਵਿਤਾ ਦੇ ਵਿੱਚੋਂ ਹੀ, ਜਿਵੇਂ ਉਹ ਕਹਿੰਦੀ ਹੈ ਅੰਨਦਾਤਾ ਨਜ਼ਮ ਦੇ ਵਿੱਚ ਅਸਲ ਦੇ ਵਿੱਚ ਪੇਸ਼ ਕੀ ਕੀਤਾ। ਅਸਲ ਦੇ ਵਿੱਚ ਉਸਨੇ ਪਰੰਪਰਾ ਤੇ ਵਰਤਮਾਨ ਦੇ ਸੰਦਰਭ ਵਿੱਚ ਵਰਤਮਾਨ ਸਮਾਜ ਦੀ ਨਾਰੀ ਸਮੱਸਿਆ ਨੂੰ ਕੇਂਦਰਿਤ ਹੋ ਕੇ ਲਿਖੀ ਹੈ। ਤੇ ਦੂਸਰੀ ਗੱਲ, ਇਹ ਨਜ਼ਮ ਜਿਹੜੀ ਹੈਗੀ ਹੈ, ਇਹ ਨਜ਼ਮ ਨਾਰੀਵਾਦ ਦੀ ਚੇਤਨਾ ਨੂੰ ਲੈ ਕੇ ਲਿਖੀ ਗਈ ਹੈ ਅੰਮ੍ਰਿਤਾ ਪ੍ਰੀਤਮ ਦੇ ਦੁਆਰਾ। ਸੋ ਇਹ ਪ੍ਰਸ਼ਨ ਵੀ ਧਿਆਨ ਵਿੱਚ ਰੱਖਣਾ। ਬਾਕੀ ਸਾਰੇ ਆਪਾਂ ਇਸ ਦੇ ਵਿੱਚ ਸੋਲਵ ਕਰ ਹੀ ਲਏ। ਇਸ ਤੋਂ ਬਿਨਾਂ ਨਾਰੀ ਦੇ ਦੁਖਾਂਤਕ ਸਥਿਤੀ ਬਾਰੇ ਵੀ ਸੁਚੇਤ ਕਰਦੀ ਹੈ ਅੰਮ੍ਰਿਤਾ ਪ੍ਰੀਤਮ ਪੂਰੇ ਸਮਾਜ ਨੂੰ, ਠੀਕ ਹੈ। ਤੇ ਨਾਰੀ ਦੀ ਦਮਨਕਾਰੀ ਸਥਿਤੀ ਜਿਹੜੀ ਸਮਾਜ ਦੇ ਵਿੱਚ ਚੱਲ ਰਹੀ ਹੈ, ਉਸ ਨੂੰ ਵੀ ਆਪਣੀਆਂ ਇਹਨਾਂ ਕਾਵਿ ਸਤਰਾਂ ਦੇ ਵਿੱਚ, ਅੰਨਦਾਤਾ ਕਾਵਿ ਸਤਰ ਦੇ ਵਿੱਚ ਪੇਸ਼ ਕਰਦੀ ਹੈ, ਠੀਕ ਹੈ। ਇਸਤਰੀ ਤੇ ਕਬਜ਼ੇ ਦੀ ਨੀਤੀ ਨੂੰ ਵੀ ਇਸ ਦੇ ਵਿੱਚ ਗੱਲ ਕਰਦੀ ਹੈ। ਇਸਤਰੀ ਤੇ ਜਿਹੜੀ ਕਬਜ਼ੇ ਦੀ ਨੀਤੀ ਹੈ ਨਾ ਮਰਦ ਪ੍ਰਧਾਨ ਸਮਾਜ ਦੀ, ਉਸ ਦੀ ਵੀ ਗੱਲ ਅੰਮ੍ਰਿਤਾ ਪ੍ਰੀਤਮ ਇਸ ਕਾਵਿ ਸਤਰਾਂ ਦੇ ਵਿੱਚ ਕਰਦੀ ਹੈ। ਨਾਰੀ ਦੇ ਵਸਤੂ ਰੂਪ ਵਜੋਂ ਵਰਤਿਆ ਜਾਣਾ ਵੀ ਉਹ ਵਿਰੋਧ ਕਰਦੀ ਹੈ ਕਿ ਨਾਰੀ ਨੂੰ ਇੱਕ ਵਸਤੂ ਸਮਝਿਆ ਜਾ ਰਿਹਾ ਹੈ, ਸੋ ਇਸ ਦਾ ਵੀ ਵਿਰੋਧ ਕਰ ਰਹੀ ਹੈ ਅੰਮ੍ਰਿਤਾ ਪ੍ਰੀਤਮ ਇਹਨਾਂ ਕਾਵਿ ਸਤਰਾਂ ਦੇ ਵਿੱਚ। ਬਾਕੀ ਇਹ ਕਵਿਤਾ ਉਹਦੇ ਮਨ ਦੀ ਕਹਿ ਲਓ ਇੱਕ ਬਚਨੀ ਹੈ ਜਾਂ ਮਨ ਦੇ ਵਿੱਚੋਂ ਜੋ ਉਹਦੇ ਖਲਾਅ ਹੈ, ਵਿਚਾਰ ਹੈ, ਉਹੀ ਇਸ ਕਵਿਤਾ ਦੇ ਵਿੱਚ ਉਂਗੜ ਕੇ ਸਾਹਮਣੇ ਆਉਂਦੇ ਆ ਤੇ ਵਿਅੰਗਮਈ ਕਟਾਕਸ਼ ਜਿਹੜੇ ਹੈਗੇ ਉਹ ਮਰਦ ਪ੍ਰਧਾਨ ਸਮਾਜ ਤੇ ਕੱਸਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਇਸ ਕਵਿਤਾ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਨੇ ਆਪਣੇ ਬੜੀ ਹੀ ਕਹਿ ਸਕਦੇ ਹਾਂ ਬੇਬਾਕ ਤਰੀਕੇ ਦੇ ਨਾਲ ਪੇਸ਼ ਕੀਤੀਆਂ। ਸੋ ਅੰਮ੍ਰਿਤਾ ਪ੍ਰੀਤਮ ਦੀਆਂ ਜਿੰਨੀਆਂ ਵੀ ਮੋਸਟ ਇੰਪੋਰਟੈਂਟ ਕਵਿਤਾਵਾਂ, ਉਹਨਾਂ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ ਤੇ ਕਿਹੜੇ ਕਾਵਿ ਸੰਗ੍ਰਹਿ ਦੇ ਵਿੱਚੋਂ ਆਇਆ ਇਹ ਵੀ ਆਪਾਂ ਜ਼ਰੂਰ ਕਰਾਂਗੇ। ਸੋ ਇਹਨਾਂ ਪੁਰਾਣੀਆਂ ਕਵਿਤਾਵਾਂ ਨੂੰ ਇੱਕ ਵਾਰੀ ਤੁਸੀਂ ਜ਼ਰੂਰ ਦੇਖ ਲਓ, ਤਾਂ ਕਿ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਕਈ ਵਾਰੀ ਰਿਪੀਟ ਹੋਣ ਦੀ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਕਵਿਤਾ ਕਦੋਂ ਰਿਪੀਟ ਹੋ ਜਾਵੇ, ਤਾਂ ਇਸ ਕਰਕੇ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਕਵਰ ਕਰ ਲਿਆ, ਆਲਮੋਸਟ ਸਾਰੀਆਂ ਨੂੰ ਕਰ ਹੀ ਲਿਆ ਕਵਰ। ਜੇ ਇੱਕ ਅੱਧੀ ਰਹਿ ਗਈ ਤਾਂ ਉਹ ਆਪਾਂ ਜ਼ਰੂਰ ਐਡ ਕਰ ਦੇਵਾਂਗੇ। ਠੀਕ ਹੈ ਜੀ। ਸੋ ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਓਕੇ ਜੀ, ਫਿਰ ਟਾਟਾ ਬਾਏ।
ਹੋ ਗਿਆ।